ਕੌਣ ਤਾਹਾਂ ਉਠਾਇਆ ਗਿਆ? ਪ੍ਰਭੂ ਯਿਸੂ ਜੀ। ਹਾਲੇਲੂਇਆ। 40 ਦਿਨ ਜਦੋਂ ਮੁਰਦਿਆਂ ਜਿੰਦਾ ਹੋਏ, 40 ਦਿਨ ਉਹ ਧਰਤੀ ਤੇ ਰਹੇ, ਫਿਰ ਉਹ ਉਠਾ ਲਏ ਪਰਮੇਸ਼ਰ ਨੇ ਆਪਦੇ ਕੋਲੇ। ਹਾਲੇਲੂਇਆ। ਕਹਿੰਦਾ ਉਸਨੇ ਆਪਣੇ ਦੁੱਖ ਭੋਗਣ ਦੇ ਮਗਰੋਂ ਆਪ ਨੂੰ ਉਹਨਾਂ ਉੱਤੇ ਬਹੁਤਿਆਂ ਪ੍ਰਮਾਣਾਂ ਨਾਲ ਜਿਉਂਦਾ ਪ੍ਰਗਟ ਕੀਤਾ ਕਿ ਉਹ 40 ਦਿਨਾਂ ਤੀਕ ਉਹਨਾਂ ਨੂੰ ਦਰਸ਼ਨ ਦਿੰਦਾ ਅਤੇ ਪਰਮੇਸ਼ਰ ਦੇ ਰਾਜ ਦੀਆਂ ਗੱਲਾਂ ਕਰਦਾ ਰਿਹਾ। ਹਾਲੇਲੂਇਆ। ਕਿੰਨੇ ਦਿਨ? 40 ਦਿਨ। 40 ਦਿਨ ਉਹ ਆਪਦੇ ਚੇਲਿਆਂ ਦੇ ਵਿੱਚ ਆਉਂਦਾ ਸੀ, ਜਾਂਦਾ ਸੀ। ਹਾਲੇਲੂਇਆ। ਨਾਲੇ ਜੋ ਜੋ ਉਹਦੇ ਨਾਲ ਬੀਤੀਆਂ ਸਾਰੀਆਂ ਆਪਦੇ ਚੇਲਿਆਂ ਨੂੰ ਉਹਨਾਂ ਨੇ ਦੱਸੀਆਂ। ਹਾਲੇਲੂਇਆ। ਕਹਿੰਦਾ ਅਤੇ ਉਹਨਾਂ ਦੇ ਨਾਲ ਇਕੱਠੇ ਹੋ ਕੇ ਉਸਨੇ ਉਹਨਾਂ ਨੂੰ ਹੁਕਮ ਦਿੱਤਾ ਕਿ ਜਰੂਸਲਮ ਤੋਂ ਬਾਹਰ ਨਾ ਜਾਓ, ਪਰ ਪਿਤਾ ਦੇ ਉਸ ਕਰਾਰ ਦੀ ਉਡੀਕ ਵਿੱਚ ਰਹੋ ਜਿਸ ਦੇ ਵਿਖੇ ਤੁਸਾਂ ਮੈਥੋਂ ਸੁਣਿਆ ਹੈ। ਹਾਲੇਲੂਇਆ। ਕੀ ਕਿਹਾ ਉਹਨੇ? ਕਹਿੰਦਾ ਜਰੂਸਲਮ ਤੋਂ ਬਾਹਰ ਨਾ ਜਾਓ। ਹਾਲੇਲੂਇਆ। ਆਪਾਂ ਨੂੰ ਹੁਣ ਜਦੋਂ ਪ੍ਰਭੂ ਚ ਆ ਕੇ ਆਪਾਂ ਪ੍ਰਭੂ ਦੇ ਹਦਾਇਤਾਂ ਮੰਨਦੇ ਹਾਂ। ਹਾਲੇਲੂਇਆ। ਜਦੋਂ ਆਪਾਂ ਸੱਚਮੁੱਚ ਪਰਮੇਸ਼ਰ ਦੀਆਂ ਹਦਾਇਤਾਂ ਦੇ ਚੱਲਦੇ, ਪਵਿੱਤਰ ਆਤਮਾ ਫੇਰ ਆਉਂਦਾ। ਜਦੋਂ ਬਾਹਰ ਜਾਵਾਂਗੇ ਫੇਰ ਨਹੀਂ ਹੋਣਾ। ਹਾਲੇਲੂਇਆ। ਛੱਡ ਕੇ ਜੇ ਆਪਾਂ ਪਹਿਲਿਆਂ ਕੰਮਾਂ 'ਚ ਜਾਵਾਂਗੇ ਫੇਰ ਨਹੀਂ ਉਹ ਮਿਲਦਾ ਗਾ। ਹਾਲੇਲੂਇਆ। ਇਸ ਤਰ੍ਹਾਂ ਉਹਨੇ ਕੀ ਕਿਹਾ ਆਪਦੇ ਚੇਲਿਆਂ ਨੂੰ? ਕਿਉਂ ਕਿਹਾ ਸੀਗਾ? ਕਹਿੰਦਾ ਤੁਸੀਂ ਇਕੱਠੇ ਹੀ ਰਹਿਣਾ, ਤੁਸੀਂ ਜਿੱਥੇ ਇਕੱਠੇ ਆਪਾਂ ਹੁੰਨੇ ਇੱਥੇ ਇਕੱਠੇ ਹੋਣਾ। ਹਾਲੇਲੂਇਆ। ਕਿਉਂਕਿ ਜੇ ਕਹਿੰਦਾ ਤੁਸੀਂ ਮੈਥੋਂ ਵੱਖ, ਮੈਂ ਚਲਿਆ ਗਿਆ, ਤੁਸੀਂ ਫਿਰ ਖਿੱਲਰ ਜਾਓਗੇ, ਫਿਰ ਤੁਹਾਡੇ ਪਵਿੱਤਰ ਆਤਮਾ ਨੇ ਕੰਮ ਨਹੀਂ ਕਰਨਾ ਗਾ। ਹਾਲੇਲੂਇਆ। ਕਹਿੰਦਾ ਕਿਉਂ ਜੋ ਯੂਹੰਨਾ ਨੇ ਤਾਂ ਪਾਣੀ ਨਾਲ ਬਪਤਿਸਮਾ ਦਿੱਤਾ ਹੈ, ਪਰ ਥੋੜ੍ਹੇ ਦਿਨਾਂ ਪਿੱਛੋਂ ਤੁਹਾਨੂੰ ਪਵਿੱਤਰ ਆਤਮਾ ਨਾਲ ਬਪਤਿਸਮਾ ਦਿੱਤਾ ਜਾਵੇਗਾ। ਹਾਲੇਲੂਇਆ। ਇੱਕ ਤਾਂ ਆਪਣਾ ਬਪਤਿਸਮਾ ਹੁੰਦਾ ਵੈ ਪਾਣੀ ਦਾ, ਇੱਕ ਹੁੰਦਾ ਪਵਿੱਤਰ ਆਤਮਾ ਦਾ, ਅੱਗ ਦਾ ਆਤਮਾ ਆਉਂਦਾ। ਹਾਲੇਲੂਇਆ। ਉਹ ਵੀ ਜ਼ਰੂਰੀ ਆ ਆਪਣੀ ਜ਼ਿੰਦਗੀ ਦਾ। ਆਪਣੀ ਸੱਚਮੁੱਚ ਉਹ ਆਪਣੀ ਜ਼ਿੰਦਗੀ 'ਚ ਆਉਂਦਾ, ਉਦੋਂ ਸਾਰੀਆਂ ਬੁਰਾਈਆਂ ਆਪਾਂ ਨੂੰ ਛੱਡ ਕੇ ਚਲੀਆਂ ਜਾਂਦੀਆਂ, ਇੱਕ ਇੱਕ ਕਰਕੇ ਨਿਕਲ ਜਾਂਦੀ ਆ। ਹਾਲੇਲੂਇਆ। ਤੇ ਜਿਹਦੇ 'ਚ ਪਵਿੱਤਰ ਆਤਮਾ ਹਜੇ ਨਹੀਂ ਗਾ, ਉਹ ਫਿਰ ਪਹਿਲੇ ਕੰਮ ਹੀ ਕਰਦਾ ਵਾ। ਹਾਲੇਲੂਇਆ। ਉਹ ਸੰਸਾਰ ਵਾਲੇ ਕੰਮਾਂ 'ਚ ਹੀ ਲੱਗਾ ਰਹਿੰਦਾ, ਮੇਰਾ ਆਹ ਨਾ ਹੋ ਜੇ, ਮੇਰਾ ਆਹ ਨਾ ਹੋ ਜੇ, ਮੈਂ ਉਹ ਪਹਿਲੇ ਕੰਮ ਹੀ ਕਰਦਾ। ਹਾਲੇਲੂਇਆ। ਪਵਿੱਤਰ ਆਤਮਾ ਜਦੋਂ ਆਉਂਦਾ ਸੱਚਮੁੱਚ ਉਦੋਂ ਪਰਮੇਸ਼ਰ ਵਾਲੇ ਕੰਮ ਆਪਣੇ ਅੰਦਰ ਜ਼ਾਹਰ ਹੋਣ ਲੱਗ ਜਾਂਦੇ ਆ। ਹਾਲੇਲੂਇਆ।